12ਵੀਂ ਪੌੜੀ, ਇਸ ਦੇ ਨਾਲ ਉਚਾਰਨ ਕੀਤਾ ਹੋਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ਼ਲੋਕ। ਵੈਸੇ ਇਸ ਪੌੜੀ ਦੇ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤਿੰਨ ਸ਼ਲੋਕ ਨੇ। ਇਹਨਾਂ ਤਿੰਨਾਂ ਸ਼ਲੋਕਾਂ ਵਿੱਚ ਉਸ ਮੂਲ ਚਰਚਾ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅੱਗੇ ਰੱਖਿਆ ਹੈ, ਜੋ ਕਰੀਬਨ ਕਰੀਬਨ ਸਾਡੇ ਦੇਸ਼ ਵਿੱਚ ਵਿਆਪਕ ਤੌਰ ਦੇ ਵਿੱਚ ਚੱਲ ਰਹੀ ਹੈ ਤੇ ਮੰਨੀ ਜਾਂਦੀ ਹੈ, ਉਹ ਹੈ ਸੂਤਕ ਪਾਤਕ। ਕਿਸੇ ਘਰ ਦੇ ਵਿੱਚ ਜੀਵ ਦਾ ਜਨਮ ਹੋ ਗਿਆ ਹੈ, ਪ੍ਰਾਣੀ ਦਾ ਜਨਮ ਹੋਇਆ ਹੈ ਜਾਂ ਮ੍ਰਿਤੂ ਹੋ ਗਈ ਹੈ, ਐਸੇ ਘਰ ਬਾਰੇ ਉਹ ਕਹਿੰਦੇ ਨੇ, ਇਸ ਘਰ ਨੂੰ ਸੂਤਕ ਲੱਗਿਆ ਹੈ, ਇਸ ਘਰ ਨੂੰ ਪਾਤਕ ਲੱਗਿਆ ਹੈ, ਇਸ ਘਰ ਦਾ ਅੰਨ ਭਿਟਿਆ ਹੋਇਆ ਹੈ, ਇਸ ਘਰ ਦਾ ਧਨ ਭਿਟਿਆ ਹੋਇਆ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਨਜ਼ਰੀਆ, ਕਿਉਂਕਿ ਜਨਮ ਤੇ ਮਰਨ ਕਰੀਬਨ ਕਰੀਬਨ ਪ੍ਰਿਥਵੀ ਤੇ ਚੱਲ ਹੀ ਰਿਹਾ ਹੈ ਔਰ ਵਿਆਪਕ ਤੌਰ ਤੇ ਜੋ ਹੈ ਚੱਲ ਰਿਹਾ ਹੈ। ਇਸ ਸੂਤਕ ਤੇ ਪਾਤਕ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸਭੋ ਸੂਤਕ ਭਰਮ ਹੈ, ਦੂਜੇ ਲੱਗੇ ਜਾਏ। ਕਿ ਇਵੇਂ ਦੁਬਿਧਾ ਵਿੱਚ ਪੈਣਾ ਹੈ, ਸਾਰੇ ਦਾ ਸਾਰਾ ਸੂਤਕ ਅਗਿਆਨ ਹੈ। ਜੰਮਣ ਮਰਣਾ ਹੁਕਮ ਹੈ, ਭਾਣੇ ਆਵੇ ਜਾਏ। ਜੰਮਣਾ ਤੇ ਮਰਨਾ ਪ੍ਰਭੂ ਦੀ ਰਜ਼ਾ ਵਿੱਚ ਹੈ। ਤੇ ਜੇ ਜਨਮ ਨੂੰ ਸੂਤਕ ਮੰਨ ਲਈਏ, ਮਰਨ ਨੂੰ ਪਾਤਕ ਮੰਨ ਲਈਏ, ਇਸ ਘਰ ਦੇ ਸੂਤਕ ਪਾਤਕ ਲੱਗੇ ਹੈ, ਤਾਂ ਪ੍ਰਮਾਤਮਾ ਦਾ ਜਿਹੜਾ ਵਿਧਾਨ ਹੈ, ਉਸ ਨੂੰ ਹੀ ਸੂਤਕ ਪਾਤਕ ਲੱਗਿਆ ਹੈ। ਫਿਰ ਜੋ ਪ੍ਰਮਾਤਮਾ ਦਾ ਬਣਾਇਆ ਹੋਇਆ ਜਨਮ ਤੇ ਮਰਨ ਦਾ ਵਿਧਾਨ ਹੈ, ਇਹ ਅਸ਼ੁੱਧ ਹੋ ਗਿਆ, ਇਹ ਅਪਵਿੱਤਰ ਹੋ ਗਿਆ, ਕਿਉਂਕਿ ਜੰਮਦਿਆਂ ਹੀ ਘਰ ਨੂੰ ਸੂਤਕ ਲੱਗਣਾ ਹੈ, ਮਰਨਾ ਹੀ ਘਰ ਨੂੰ ਪਾਤਕ ਲੱਗਣਾ ਹੈ। ਤੇ ਮੌਤ ਤੇ ਜਨਮ ਜੋ ਪ੍ਰਭੂ ਨੇ ਬਣਾਈ ਹੈ, ਵਾਸਤਵਿਕ ਇਹੀ ਸੂਤਕ ਤੇ ਪਾਤਕ ਹੈ, ਤੇ ਬਣਾਈ ਪ੍ਰਭੂ ਨੇ, ਤੋ ਪ੍ਰਭੂ ਨੇ ਇੱਕ ਅਛੂਤ ਵਿਧਾਨ ਨੂੰ ਜਨਮ ਦਿੱਤਾ ਹੈ, ਇੱਕ ਅਛੂਤ ਕਿਰਿਆ ਨੂੰ ਜਨਮ ਦਿੱਤੀ ਹੈ। ਅਚੇਤ ਅਵਸਥਾ ਵਿੱਚ ਅਸੀਂ ਕੈਸੀ ਕੈਸੀ ਅਣਗਹਿਲੀਆਂ ਜਗਤ ਦੇ ਜੋ ਹੈ ਕਰਦੇ ਹਾਂ, ਔਰ ਖਾਸ ਕਰਕੇ ਉਹ ਵੀ ਧਰਮ ਦੇ ਨਾਂ ਤੇ। ਇਹ ਸੂਤਕ ਪਾਤਕ ਧਾਰਮਿਕ ਮਨੁੱਖਾਂ ਦੇ ਪ੍ਰਚਾਰ ਕਰਕੇ ਅੱਜ ਤੱਕ ਇਸ ਦੇਸ਼ ਵਿੱਚ ਮੰਨਿਆ ਜਾ ਰਿਹਾ ਹੈ। ਮਹਾਰਾਜ ਕਹਿੰਦੇ ਨੇ, ਜੇਕਰ ਸੂਤਕ ਮੰਨੀਏ, ਸਭ ਤੇ ਸੂਤਕ ਹੋਏ। ਅਗਰ ਸੂਤਕ ਨੂੰ ਮੰਨੀਏ, ਤਾਂ ਫਿਰ ਇਸ ਤੋਂ ਬਚਿਆ ਹੋਇਆ ਕੋਈ ਵੀ ਘਰ ਨਹੀਂ।
ਇੱਕ ਪ੍ਰਸ਼ਨ ਖੜ੍ਹਾ ਹੋਵੇਗਾ, ਹਰ ਘਰ ਦੇ ਵਿੱਚ ਰੋਜ਼ ਜਨਮ ਮਰਨ ਨਹੀਂ ਹੈ, ਕਿਸੇ ਕਿਸੇ ਘਰ ਦੇ ਵਿੱਚ ਹੈ। ਤੋ ਸੂਤਕ ਪਾਤਕ ਕਿਸੇ ਕਿਸੇ ਘਰ ਦੇ ਵਿੱਚ ਹੋ ਸਕਦਾ ਹੈ, ਜਿਸ ਘਰ ਦੇ ਵਿੱਚ ਬੱਚੇ ਦਾ ਜਨਮ ਹੋਇਆ ਹੈ ਜਾਂ ਜਿਸ ਘਰ ਦੇ ਵਿੱਚ ਅਰਥੀ ਉੱਠ ਰਹੀ ਹੈ, ਉਸ ਘਰ ਦੇ ਸੂਤਕ ਪਾਤਕ ਹੋਵੇਗਾ। ਪਰ ਮਹਾਰਾਜ ਕਹਿੰਦੇ ਨਹੀਂ, ਸਭ ਤੇ ਸੂਤਕ ਹੋਏ, ਸਾਰੇ ਘਰਾਂ ਦੇ ਵਿੱਚ ਸੂਤਕ ਤੇ ਪਾਤਕ ਹੈ। ਔਰ ਸਾਰੇ ਘਰਾਂ ਵਿੱਚ ਹਰ ਵਕਤ, ਹਰ ਰੋਜ਼ ਜਨਮ ਤੇ ਮਰਨ ਚੱਲ ਰਿਹਾ ਹੈ। ਕਿਤਨੀ ਗਹਿਰੀ ਦ੍ਰਿਸ਼ਟ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ। ਤੇ ਇੱਥੇ ਬੰਦੇ ਨੇ ਤਰਕ ਖੜ੍ਹੀ ਕਰ ਦੇਣੀ ਹੈ, ਹਰ ਘਰ ਵਿੱਚ ਹਰ ਸਮੇਂ ਜਨਮ ਤੇ ਮਰਨ ਨਹੀਂ, ਹਰ ਸਮੇਂ ਨਹੀਂ ਹੈ। ਕਿਸੇ ਘਰ ਦੇ ਵਿੱਚ ਅੱਜ ਮ੍ਰਿਤੂ ਹੈ, ਕਿਸੇ ਘਰ ਦੇ ਵਿੱਚ ਨਹੀਂ ਹੈ। ਕਿਸੇ ਘਰ ਦੇ ਵਿੱਚ ਅੱਜ ਕਿਸੇ ਪ੍ਰਾਣੀ ਦਾ ਜਨਮ ਹੋਇਆ ਹੈ, ਬੱਚੇ ਦਾ ਜਨਮ ਹੋਇਆ ਹੈ, ਕਿਸੇ ਘਰ ਦੇ ਵਿੱਚ ਨਹੀਂ ਹੈ। ਪਰ ਆਪ ਕਹਿੰਦੇ ਹੋ ਸਭ ਤੇ ਸੂਤਕ ਹੋਏ, ਫਿਰ ਸੂਤਕ ਤੇ ਸਾਰੇ ਘਰਾਂ ਵਿੱਚ ਹੈ, ਸਾਰਿਆਂ ਨੂੰ ਲੱਗੇਗਾ। ਤੇ ਸੂਤਕ ਤੋਂ ਫਿਰ ਕੋਈ ਘਰ ਵੀ ਬਚ ਨਹੀਂ ਸਕਦਾ। ਮਹਾਰਾਜ ਕਹਿੰਦੇ, ਗੋਹੈ ਅਤੇ ਲੱਕੜੀ ਅੰਦਰ ਕੀੜਾ ਹੋਏ। ਪ੍ਰਥਮ ਤੇ ਅਸੀਂ ਜੋ ਅੱਗ ਜਲਾਉਂਦੇ ਹਾਂ, ਖਾਸ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ 'ਚ ਜੋ ਲੱਕੜਾਂ ਜਲਾਈਆਂ ਜਾਂਦੀਆਂ ਸਨ, ਪਾਥੀਆਂ ਜਲਾਈਆਂ ਜਾਂਦੀਆਂ ਸਨ, ਆਖਰ ਉਸ ਦੇ ਵਿੱਚ ਸੂਖਸ਼ਮ ਜਰਾਸੀਮ ਸਨ, ਉਸ ਦੇ ਵਿੱਚ ਕੀੜੇ ਨੇ। ਮਹਾਰਾਜ ਕਹਿੰਦੇ ਨੇ, ਲੱਕੜਾਂ ਨੂੰ ਜਲਾਉਂਦਿਆਂ ਮ੍ਰਿਤੂ ਚਲੇਗੀ, ਗੋਹੇ ਦੇ ਵਿੱਚ, ਪਾਥੀਆਂ ਦੇ ਅੰਦਰ ਅੰਦਰ ਜੀਵ ਪੈਦਾ ਹੁੰਦੇ ਰਹਿੰਦੇ ਨੇ, ਮਰਦੇ ਰਹਿੰਦੇ ਨੇ, ਤੇ ਪਾਥੀਆਂ ਨੂੰ ਜਲਾਉਣ ਦੇ ਨਾਲ ਕਿਤਨੀ ਵਿਆਪਕ ਮੌਤ ਹੋ ਗਈ। ਮਨੁੱਖ ਜੋ ਸਵਾਸ ਲੈਂਦਾ ਹੈ, ਅੰਦਰ ਬਾਹਰ ਕੱਢਦਾ ਹੈ, ਇਹਦੇ ਨਾਲ ਵੀ ਕਈ ਕੀਟਾਣੂਆਂ ਦੀ ਮ੍ਰਿਤੂ ਹੋ ਜਾਂਦੀ ਹੈ, ਕਈ ਸੂਖਸ਼ਮ ਜੀਵਾਂ ਦੀ ਮ੍ਰਿਤੂ ਹੋ ਜਾਂਦੀ ਹੈ। ਸ਼ਾਇਦ ਇਹੀ ਕਾਰਨ ਹੈ ਕਿ ਕੁਝ ਸਾਧੂ ਇੱਕ ਵਿਸ਼ੇਸ਼ ਪੰਥ ਦੇ ਆਪਣੇ ਮੂੰਹ ਦੇ ਉੱਤੇ ਟਾਕੀ ਬੰਨ੍ਹ ਕੇ ਰੱਖਦੇ ਨੇ, ਤਾਂ ਕਿ ਹਵਾ ਵੀ ਛਣ ਕੇ ਜਾਏ, ਤਾਂ ਕਿ ਸਾਡੀ ਹਵਾ ਦੇ ਨਾਲ ਜੋ ਹਵਾ ਵਿੱਚ ਅਤਿਅੰਤ ਸੂਖਸ਼ਮ ਜੀਵ ਨੇ, ਉਹਨਾਂ ਦੀ ਮੌਤ ਨਾ ਹੋ ਜਾਏ। ਮਹਾਰਾਜ ਕਹਿੰਦੇ, ਚਲੋ ਇਹ ਮੰਨ ਲਈਏ, ਹਵਾ ਦੇ ਜੋ ਸੂਖਸ਼ਮ ਕੀਟਾਣੂ ਨੇ, ਉਹਨਾਂ ਦੀ ਮੌਤ ਨਾ ਹੋਵੇ ਤੇ ਮੂੰਹ ਤੇ ਟਾਕੀ ਬੰਨ੍ਹ ਲਈਏ, ਪਰ ਕਮ ਸੇ ਕਮ ਪਾਣੀ ਤੇ ਪੀਓਗੇ ਤਾਂ ਪਾਣੀ ਦੇ ਵਿੱਚ ਹੀ ਜੀਵ ਨੇ, ਉਹ ਤੁਹਾਡੇ ਪੀਂਦਿਆਂ ਹੀ ਮਰ ਜਾਣਗੇ। ਤਾਂ ਭੁੱਲ ਕੇ ਵੀ ਪਾਣੀ ਨਹੀਂ ਪੀਣਾ ਚਾਹੀਦਾ। ਫਿਰ ਸਾਹਿਬ ਕਹਿੰਦੇ ਨੇ, ਜਿਤਨੇ ਦਾਣੇ ਅੰਨ ਦੇ ਨੇ, ਵਾਸਤਵਿਕ ਸਾਰਿਆਂ ਦੇ ਵਿੱਚ ਜੀਵ ਹੈ। ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਸਾਰੇ ਦਾਣਿਆਂ ਦੇ ਵਿੱਚ ਜੀਵ ਹੈ। तो कम से कम ਭੋਜਨ ਤੇ ਖਾਓਗੇ, ਔਰ ਭੋਜਨ ਖਾਓਗੇ तो ਪਤਾ ਨਹੀਂ ਕਿਤਨਿਆਂ ਕੀਟਾਣੂਆਂ ਦੀ ਹੱਤਿਆ। ਪਾਣੀ ਤੇ ਪੀਓਗੇ ਤੇ ਪਾਣੀ ਦੇ ਪੀਂਦਿਆਂ ਪਤਾ ਨਹੀਂ ਕਿਤਨੀ ਵੱਡੀ ਹਿੰਸਾ। ਅਗਰ ਕੋਈ ਮਨੁੱਖ ਆਖੇ ਕਿ ਮੈਂ ਪੂਰਨ ਤੌਰ ਤੇ ਅਹਿੰਸਕ ਹੋਣਾ ਹੈ, ਉਹ ਅੱਜ ਹੀ ਮਰ ਜਾਏਗਾ, ਜੀ ਨਹੀਂ ਸਕੇਗਾ। ਨਾ ਉਹ ਪਾਣੀ ਪੀ ਸਕਦਾ ਹੈ, ਨਾ ਫਿਰ ਉਹ ਅੰਨ ਖਾ ਸਕਦਾ ਹੈ, ਨਾ ਉਹ ਫਿਰ ਸਵਾਸ ਲੈ ਸਕਦਾ ਹੈ, ਕਿਉਂਕਿ ਹਵਾ ਦੇ ਵਿੱਚ ਵੀ ਕੀਟਾਣੂ ਨੇ। ਜਗਤ ਵਿੱਚ ਐਸਾ ਕੁਝ ਵੀ ਨਹੀਂ ਜਿਸ ਦੇ ਵਿੱਚ ਜੀਵ ਨਹੀਂ ਹੈ। ਇਹ ਗੱਲ ਵੱਖਰੀ ਹੈ ਕਿ ਕਿਸੇ ਤਲ ਤੇ ਜੀਵ ਸੁੱਤਾ ਹੋਇਆ ਹੈ, ਕਿਧਰੇ ਥੋੜਾ ਜਾਗਿਆ ਹੋਇਆ ਹੈ, ਕਿਧਰੇ ਬਹੁਤ ਜਾਗਿਆ ਹੋਇਆ ਹੈ। ਜਿੱਥੇ ਇਹ ਜੀਵਨ ਪੂਰਾ ਜਾਗਿਆ ਹੋਇਆ ਹੈ, ਅਸੀਂ ਉਸੇ ਨੂੰ ਪੂਰਨ ਪੁਰਖ ਕਹਿੰਦੇ ਹਾਂ, ਸੰਤ ਕਹਿੰਦੇ ਹਾਂ, ਮਹਾਪੁਰਸ਼ ਕਹਿੰਦੇ ਹਾਂ। ਫਿਰ ਕਿਸੇ ਦੇ ਅੰਦਰ ਇਹ ਥੋੜਾ ਜਾਗਿਆ ਹੈ, ਬਾਕੀ ਸੁੱਤਾ ਹੋਇਆ ਹੈ, ਤੇ ਕਿਸੇ ਦੇ ਅੰਦਰ ਪੂਰਨ ਤੌਰ ਤੇ ਸੁੱਤਾ ਹੋਇਆ ਹੈ। ਜੀਵ ਗੁਰਬਾਣੀ ਨੇ ਪੱਥਰ ਦੇ ਵਿੱਚ ਵੀ ਮੰਨ ਲਿਆ, ਪਰ ਸੁੱਤਾ ਹੋਇਆ, ਬਿਲਕੁਲ ਅਚੇਤ। ਇਹ ਗੱਲ ਵੱਖਰੀ ਹੈ ਕਿ ਸੁੱਤੇ ਨੂੰ ਪੀੜਾ ਨਹੀਂ ਹੁੰਦੀ, ਜੋ ਨੀਂਦ ਦੇ ਚਲਾ ਗਿਆ ਉਹਨੂੰ ਪੀੜਾ ਨਹੀਂ, ਉਹਨੂੰ ਦਰਦ ਨਹੀਂ, ਲੇਕਿਨ ਇਤਨੀ ਗੱਲ ਤੇ ਸਪਸ਼ਟ ਜੀਵ ਤੇ ਹੈ। ਤੋ ਗਹਿਰੀ ਨਿੰਦਰਾ ਹੈ ਪੱਥਰ ਦੀ, ਪਰ ਜੀਵ ਉਸ ਦੇ ਚ ਵੀ ਹੈ। ਜੀਵ ਥੋੜਾ ਜਿਹਾ ਜਾਗ ਗਿਆ ਬਨਸਪਤੀ ਦੇ ਵਿੱਚ, ਉਸ ਤੋਂ ਜ਼ਿਆਦਾ ਜਾਗ ਗਿਆ ਪਸ਼ੂਆਂ ਦੇ ਵਿੱਚ, ਪੰਛੀਆਂ ਦੇ ਵਿੱਚ, ਇੱਕ ਤਿਹਾਈ ਜਾਗ ਗਿਆ ਮਨੁੱਖਾਂ ਦੇ ਵਿੱਚ, ਔਰ ਪੂਰਨ ਤੌਰ ਤੇ ਜਿਸ ਦੇ ਅੰਦਰ ਜੀਵਨ ਜਾਗਰਤੀ ਪੈਦਾ ਹੋ ਜਾਏ, ਉਸੇ ਨੂੰ ਅਸੀਂ ਸੰਤ ਕਹਿੰਦੇ ਹਾਂ, ਉਸੇ ਨੂੰ ਅਸੀਂ ਮਹਾਤਮਾ ਕਹਿੰਦੇ ਹਾਂ। ਇਸ ਵਾਸਤੇ ਇਸ ਜੀਵ ਹੱਤਿਆ ਦੇ ਮਸਲੇ ਨੂੰ ਲੈ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਬੜੀ ਸੋਹਣੀ ਦ੍ਰਿਸ਼ਟ ਸਾਡੇ ਸਾਹਮਣੇ ਰੱਖਦੇ ਨੇ। ਕਹਿੰਦੇ ਨੇ, ਇਹ ਦੇਸ਼ ਜੋ ਕਾਫੀ ਸਦੀਆਂ ਤੱਕ ਗੁਲਾਮ ਹੋਇਆ, ਉਹਦੇ ਪਿੱਛੇ ਦਰਅਸਲ ਇੱਕ ਸਿਧਾਂਤ ਨੇ ਕੰਮ ਕੀਤਾ, ਉਹ ਸੀ ਅਹਿੰਸਾ ਪਰਮੋ ਧਰਮੰ, ਅਹਿੰਸਾ ਹੀ ਪਰਮ ਧਰਮ ਹੈ। ਜਦ ਕਿ ਇਸ ਤਰ੍ਹਾਂ ਦਾ ਨਾਰਾ ਗੁਰੂ ਨਾਨਕ ਨੇ ਬਿਲਕੁਲ ਨਹੀਂ ਲਾਇਆ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਉਹਨਾਂ ਦਾ ਇੱਕ ਬੜਾ ਕੀਮਤੀ ਪਰਬਲ ਵਾਕ ਹੈ। ਆਪ ਕਹਿੰਦੇ ਨੇ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਕ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਆਇਆ ਔਰ ਬੜੇ ਵਿਆਪਕ ਰੂਪ ਦੇ ਵਿੱਚ। ਆਪ ਕਹਿੰਦੇ ਨੇ, ਪਹਿਲਾ ਮਾਸੋ ਨਿਮਿਆ, ਮਾਸੇ ਅੰਦਰ ਸਾਸ।
ਵੱਡਾ ਹੋਇਆ ਵਿਆਹਿਆ, ਘਰ ਲੈ ਆਇਆ ਮਾਸ। ਮਾਸੋ ਹੀ ਮਾਸ ਊਪਜੇ, ਮਾਸੋ ਸਭੇ ਸਾਖ। ਮਹਾਰਾਜ ਕਹਿੰਦੇ, ਪਹਿਲੇ ਤੂੰ ਮਾਸ ਦੁਆਰਾ ਮਾਸ ਦੇ ਵਿੱਚ ਪ੍ਰਵੇਸ਼ ਕੀਤਾ, ਫਿਰ ਤੇਰੇ ਮਾਸ ਦੇ ਵਿੱਚ ਹੀ ਪ੍ਰਾਣ ਚਲੇ, ਫਿਰ ਤੂੰ ਮਾਸ ਦੇ ਵਿੱਚੋਂ ਹੀ ਜਨਮ ਲਿਆ, ਫਿਰ ਤੂੰ ਵੱਡਾ ਹੋਇਆ, ਵਿਆਹਿਆ ਗਿਆ, ਘਰ ਦੇ ਵਿੱਚ ਇੱਕ ਮਾਸ ਦਾ ਟੁਕੜਾ ਲੈ ਆਇਆ। ਫਿਰ ਮਾਸ ਤੋਂ ਮਾਸ ਦੀ ਉਤਪਤੀ, ਮਾਸ ਤੋਂ ਮਾਸ ਦਾ ਜੋ ਹੈ ਪਸਾਰਾ। ਸਾਹਿਬ ਤੇ ਇੱਥੇ ਤੱਕ ਕਹਿੰਦੇ ਨੇ, ਜਹਾਂ ਬਾਹਰ ਨਿੰਮਿਆ ਮੰਮਾ ਮਾਸ ਗਿਰਾਸ। ਮਾਂ ਦਾ ਅਸਥਨ ਇੱਕ ਮਾਸ ਸੀ। ਤੋ ਮਾਸ ਦਾ ਜੋ ਸੱਤ ਹੈ, ਤੱਤ ਹੈ, ਉਹ ਦੁੱਧ ਹੈ। ਮਾਸ ਦਾ ਹੀ ਤੱਤ ਹੈ, ਮਾਸ ਦੇ ਚੋਂ ਹੀ ਨਿਕਲਦਾ ਹੈ। ਜੈਸੇ ਅੰਗੂਰਾਂ ਦਾ ਰਸ, ਜੈਸੇ ਤਿਲਾਂ ਦਾ ਤੇਲ, ਵੈਸੇ ਮਾਸ ਦਾ ਤੇਲ, ਮਾਸ ਦਾ ਨਿਚੋੜ ਦੁੱਧ ਹੈ। ਇੰਜ ਕਹਿ ਲਓ, ਸ਼ੁੱਧ ਰੂਪ ਦੇ ਵਿੱਚ ਦੁੱਧ ਮਾਸ ਹੀ ਹੈ। ਜੈਸੇ ਸ਼ੁੱਧ ਰੂਪ ਦੇ ਵਿੱਚ ਤੇਲ ਤਿਲ ਹੀ ਹੈ। ਜੋ ਤੇਲ ਹੈ, ਉਹ ਬਦਾਮ ਹੈ। ਬਦਾਮ ਰੋਗਨ ਕੀ ਹੈ? ਬਦਾਮ ਰੋਗਨ ਬਦਾਮਾਂ ਦਾ ਸ਼ੁੱਧ ਰੂਪ, ਛਿਲਕੇ ਇੱਕ ਪਾਸੇ ਹੋ ਗਏ, ਕਚਰਾ ਇੱਕ ਪਾਸੇ ਹੋ ਗਿਆ, ਜੋ ਇੱਥੇ ਤੱਤ ਸੀ, ਉਹ ਰੋਗਨ ਦੇ ਰੂਪ ਦੇ ਸਾਹਮਣੇ ਆ ਗਿਆ। ਇਸੇ ਤਰੀਕੇ ਨਾਲ ਤਿਲ ਦੇ ਜੋ ਛਿਲਕੇ ਸਨ, ਜੋ ਉੱਪਰ ਮੋਟੀ ਧਾਰਾ ਸੀ, ਉਹ ਇੱਕ ਪਾਸੇ ਹੋ ਗਈ, ਤੱਤ ਸਾਹਮਣੇ ਆ ਗਿਆ ਤੇਲਾਂ ਦੇ ਰੂਪ ਦੇ ਵਿੱਚ। ਹੂ ਬਹੂ ਮਾਸ ਅਸਥੂਲ ਦੇ ਵਿੱਚ ਜੋ ਸੂਖਸ਼ਮ ਧਾਰਾ ਹੈ, ਉਹ ਹੈ ਲਹੂ ਦੀ, ਉਹ ਹੈ ਦੁੱਧ ਦੀ। ਮਾਸ ਤੇ ਲਹੂ ਤੋਂ ਹੀ ਦੁੱਧ ਬਣਦਾ ਹੈ। ਇਹ ਮਾਸ ਤੇ ਲਹੂ ਦਾ ਤੱਤ ਹੈ, ਨਿਚੋੜ ਹੈ। ਬੱਚਾ ਪੀ ਰਿਹਾ ਹੈ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਤੂੰ ਤੇ ਜਨਮ ਤੋਂ ਹੀ ਮਾਸਾਹਾਰੀ ਹੋ ਗਿਆ, ਤੂੰ ਮਾਂ ਦਾ ਅਸਤਨ ਮੂੰਹ ਦੇ ਚ ਪਾ ਲਿਆ। ਫਿਰ ਮਾਸ ਦੁਆਰਾ ਤੇਰੀ ਉਤਪਤੀ, ਮਾਸ ਦੁਆਰਾ ਤੇਰੀ ਪਾਲਣਾ। ਵੱਡਾ ਹੋਇਆ ਵਿਆਹਿਆ, ਘਰ ਲੈ ਆਇਆ ਮਾਸ। ਜਵਾਨ ਹੋ ਗਿਆ, ਘਰ ਦੇ ਵਿੱਚ ਮਾਸ ਦਾ ਟੁਕੜਾ ਲਿਆਇਆ। ਔਰ ਇਹ ਵੀ ਸਾਰੇ ਦਾ ਸਾਰਾ ਸੰਬੰਧ ਮਾਸ ਦਾ ਹੀ ਸੰਬੰਧ, ਮਾਸ ਦਾ ਹੀ ਮਾਸ ਨਾਲ ਸਪਰਸ਼, ਮਾਸ ਹੀ ਮਾਸ ਦੀ ਖੁਰਾਕ। ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਵੀ ਕਹਿੰਦੇ ਨੇ, ਜੀਆਂ ਕਾ ਆਹਾਰ ਜੀ ਖਾਣਾ ਏਕ ਰੇ। ਜਿਸ ਚੀਜ਼ ਦੇ ਵਿੱਚ ਜੀਵ ਨਹੀਂ, ਉਸ ਤੋਂ ਜੀਵਨ ਵੀ ਨਹੀਂ ਮਿਲ ਸਕਦਾ।
ਜਿਸ ਦੇ ਚ ਜੀਵ ਨਹੀਂ, ਉਹ ਜੀਵਨ ਦੇਣ ਦੇ ਚ ਅਸਮਰਥ ਹੈ। ਇਸ ਵਾਸਤੇ ਜੀਵ ਹਰ ਚੀਜ਼ ਦੇ ਚ ਹੈ। ਔਰ ਕੋਈ ਇਸ ਝਗੜੇ ਨੂੰ ਬਹੁਤ ਵਧਾਏ ਤਾਂ ਮਹਾਰਾਜ ਕਹਿੰਦੇ, ਮੈਂ ਤੇ ਕਹਾਂਗਾ ਉਹ ਮੂਰਖ ਹੈ। ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸ ਮਹਿ ਪਾਪ ਸਮਾਣੇ। ਸਾਹਿਬ ਕਹਿੰਦੇ ਨੇ, ਜੇ ਪੈਨੀ ਦ੍ਰਿਸ਼ਟ ਕੋਲ ਹੈ ਤਾਂ ਫਿਰ ਸਾਗ ਵੀ ਮਾਸ ਹੈ, ਕਿਉਂਕਿ ਬਨਸਪਤੀ ਦੇ ਵਿੱਚ ਜੀਵਨ ਹੈ। ਸਾਡੇ ਦੇਸ਼ ਦੇ ਮਹਾਨ ਦਾਰਸ਼ਨਿਕ ਤੇ ਵਿਗਿਆਨਕ ਸਰ ਜਗਦੀਸ਼ ਚੰਦਰ ਬੋਸ ਨੇ ਸਿੱਧ ਕਰ ਦਿੱਤਾ ਸੀ, ਬਨਸਪਤੀ ਹੱਸਦੀ ਹੈ, ਬਨਸਪਤੀ ਰੋਂਦੀ ਹੈ, ਬਨਸਪਤੀ ਦੁਖਤ ਹੁੰਦੀ ਹੈ, ਬਨਸਪਤੀ ਆਨੰਦਿਤ ਹੁੰਦੀ ਹੈ, ਬਨਸਪਤੀ ਪ੍ਰੇਮ ਕਬੂਲ ਕਰਦੀ ਹੈ ਔਰ ਨਫ਼ਰਤ ਦਾ ਵੀ ਉਸ ਦੇ ਉੱਤੇ ਪ੍ਰਭਾਵ ਪੈਂਦਾ ਹੈ। ਬਨਸਪਤੀ ਦੇ ਵਿੱਚ ਨਰ ਵੀ ਹੈਗੇ ਨੇ, ਬਨਸਪਤੀ ਦੇ ਵਿੱਚ ਮਦੀਨ ਵੀ ਹੈਗੇ ਨੇ। ਬੜੇ ਸ਼ੌਕ ਨਾਲ ਲੋਕ ਖਾਸ ਜੋ ਹੈ ਖਾਈ ਜਾ ਰਹੇ ਨੇ, ਸਾਗ ਖਾਈ ਜਾ ਰਹੇ ਨੇ, ਬਨਸਪਤੀ ਖਾਈ ਜਾ ਰਹੇ ਨੇ ਔਰ ਕਹਿੰਦੇ ਨੇ ਅਸੀਂ ਸ਼ਾਕਾਹਾਰੀ ਹਾਂ। ਸ਼ਾਕਾਹਾਰੀ ਮਾਸਾਹਾਰੀ ਹੈ, ਮਾਸਾਹਾਰੀ ਸ਼ਾਕਾਹਾਰੀ ਹੈ, ਯਾਤਰਾ ਹੈ। ਜੋ ਸ਼ਾਕ ਅੱਗੇ ਵਧ ਗਿਆ ਹੈ, ਉਹ ਮਾਸ ਹੈ, ਜੋ ਮਾਸ ਪਿੱਛੇ ਰਹਿ ਗਿਆ ਹੈ, ਉਹ ਸ਼ਾਕ ਹੈ। ਬਸ ਇਤਨੀ ਗੱਲ ਹੈ। ਜੋ ਬਨਸਪਤੀ ਅੱਗੇ ਚਲੀ ਗਈ ਹੈ, ਉਹ ਮਾਸ ਹੈ, ਔਰ ਜੋ ਮਾਸ ਪਿੱਛੇ ਰਹਿ ਗਿਆ ਹੈ, ਉਹ ਬਨਸਪਤੀ ਹੈ। ਕਿਉਂਕਿ ਧਰਮ ਦੀ ਦੁਨੀਆ ਵਿੱਚ ਇਹ ਬਹੁਤ ਵੱਡਾ ਬਖੇੜਾ ਸੀ, ਵਿਆਪਕ, ਔਰ ਕੁਰੂਕਸ਼ੇਤਰ ਦੇ ਲੱਗੇ ਹੋਏ ਸੂਰਯ ਗ੍ਰਹਿਣ ਦੇ ਮੇਲੇ ਵਿੱਚ ਗੁਰੂ ਨਾਨਕ ਨੇ ਇਹ ਸ਼ਬਦ ਉਚਾਰਨ ਕੀਤਾ ਹੈ ਔਰ ਕੁਰੂਕਸ਼ੇਤਰ ਵਿੱਚ ਉਚਾਰਨ ਕੀਤਾ ਹੈ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ।